ਇਹ ਇਹ ਚੀਜ਼ ਬਾਜ ਵੀ ਉਦੋਂ ਦਿੰਦੀ ਹੈ ਜਦੋਂ ਮਸ਼ੀਨ ਵੱਟ ਤੋਂ ਟੱਪਦੀ ਹੈ।
ਹਾਂ ਹਾਂ,
ਕੱਲੇ ਨਟ ਢਿੱਲੇ ਕਰਕੇ ਇੱਥੋਂ ਹਿਲਾ ਲੈਂਦੇ ਨੇ ਇਹਨੂੰ, ਉਧਰ ਦੀ ਸਪੇਸਰ ਪਾਉਣੇ।
ਕੱਲਾ ਹਿਲਾ ਲੈਂਦੇ। ਹਾਂ,
ਜੇ ਆਪਾਂ ਉਧਰ ਹਾਊਸਿੰਗ ਦੇ ਵਿੱਚ ਪਾਉਣੇ ਆ, ਹਾਂ, ਮਤਲਬ ਬੈਰਿੰਗ ਹੱਥ ਨਾਲ ਪੈਂਦਾ ਕਰਕੇ ਵੀ ਜੇ ਕੱਢਣਾ ਹੀ ਪੈ ਗਿਆ ਦੁਬਾਰੇ ਵੀ ਨਿਕਲਿਆ।
ਠੀਕ ਆ।
ਜੇ ਮਤਲਬ ਹੁਣ ਇਹਦੇ ਆਪਾਂ ਢਿੱਲ ਚੈੱਕ ਕਰਨੀ ਹੈ, ਦੋਨੇ ਘੁੱਟ ਲੈਣੇ ਇਹ ਪੂਰੇ।
ਹਾਂ, ਠੀਕ ਆ,
ਜਦੋਂ ਇਹਨੂੰ ਗੇੜਾ ਦੇਵਾਂਗੇ, ਉਹਨੂੰ ਨਾਲ ਗੇੜਾ ਆਉਣਾ ਚਾਹੀਦਾ।
ਉਹਨੂੰ ਆਉਣਾ ਚਾਹੀਦਾ।
ਹਾਂ, ਜੇ ਮਤਲਬ ਇਹਨੂੰ ਗੇੜਾ ਆ ਰਿਹਾ, ਉਹਨੂੰ ਆ ਨਹੀਂ ਰਿਹਾ, ਤਾਂ ਉਹ ਪਲੇ ਆ ਉਹਦੇ ਵਿੱਚ।
ਠੀਕ, ਫਿਰ ਪਲੇ ਆ ਫਿਰ ਉਹ 'ਚ।
ਹਾਂ, ਉਦੋਂ ਮਸ਼ੀਨ ਰੋਡ ਤੇ ਬਾਜ ਵੀ ਕਰੂਗੀ, ਤੇ ਜਦੋਂ ਆਪਾਂ ਗੇਅਰ ਪਾ ਕਲੱਚ ਛੱਡਦੇ ਆ, ਉਹ ਖੜ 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 ਜੇ ਕਰਦੀ ਹੁੰਦੀ ਹੈ, ਉਹ ਵੀ ਚੀਜ਼ ਕਰੂਗੀ।
ਠੀਕ ਆ। ਹਾਂ ਹਾਂ ਹਾਂ, ਠੀਕ ਆ।
ਉਹਦਾ ਮੇਨ ਪੁਆਇੰਟ ਪਹਿਲਾਂ ਜਾਣੀ ਕਿ ਹੁੰਦਾ ਕਲੱਚ ਤੇ ਵੀ ਜੇ ਫਿੰਗਰਾਂ ਉੱਚੀਆਂ ਨੀਵੀਆਂ ਬੰਨੀਆਂ ਜਾਣ ਤਾਂ ਉਹਨੇ ਵਾਈਬ੍ਰੇਸ਼ਨ ਦੇਣੀ ਹੈ।
ਠੀਕ, ਹਾਂ,
ਜੇ ਉਧਰੋਂ ਸਾਰਾ ਕੁਝ ਸਹੀ ਹੈ ਤਾਂ ਉਸ ਤੋਂ ਬਾਅਦ ਇਹ ਕਾਰਨ ਹੁੰਦਾ।
ਠੀਕ ਆ। ਹਾਂ, ਅੱਛਾ, ਫਿਰ ਇਹ ਕਾਰਨ ਹੋ ਗਿਆ।
ਹਾਂਜੀ ਹਾਂ।
ਵਿੱਚ ਡਰਾਈਵਰ ਪੰਗਾ ਤਾਂ ਲੈ ਲੈਂਦੇ ਨੇ ਖੋਲ੍ਹਣ ਖਲਾਈਏ ਦਾ, ਮਗਰੋਂ ਪਤਾ ਨਹੀਂ ਲੱਗਦਾ ਵੀ ਕਿਵੇਂ ਕੀ ਕਰਨਾ ਗਾ।
ਹੂੰ ਇੱਕ ਵਾਰੀ ਸਾਡੇ ਨਾਲ ਬੰਦੇ ਨੇ ਐਂ ਕਰੀ, ਅਸੀਂ ਸਵਰਾਜ ਮਸ਼ੀਨ ਲਿਆਂਦੀ, ਉਹਨੂੰ ਆਏ ਤੀ ਵੀ ਇਹਨਾਂ ਨੂੰ ਕਿਤੇ ਕੰਮ ਨਹੀਂ ਆਉਂਦਾ, ਕਹਿੰਦਾ ਮੈਂ ਕਰਾਉਣਾ ਤੁਹਾਡੇ ਨਾਲ।
ਹਾਂ, ਅੱਛਾ, ਹੂੰ,
ਉਹਨੇ ਦੋ ਤਿੰਨ ਆਈਟਮਾਂ ਜੀ ਮਤਲਬ ਪਰਾਂ ਮਾਰੀਆਂ ਵਗਾ ਕੇ, ਜਾਣ ਬੁੱਝ ਕੇ ਵੀ ਉਲਝ ਜਾਣ।
ਅੱਛਾ, ਹਾਂ, ਠੀਕ ਆ। ਹਾਂ
ਤੇ ਹੁਣ ਇੰਨਾ ਤਾਂ ਚਲੋ ਹੁਣ ਜੀ ਮੇਨ ਕੰਮ ਹੁੰਦਾ ਵੀ ਜੇ ਆਪਾਂ ਖੋਲ੍ਹਣੀ ਚੀਜ਼ ਸਿੱਖ ਗਏ ਨਾ, ਜੇ ਆਪਾਂ ਨੂੰ ਪਤਾ ਵੀ ਕਿੱਥੋਂ ਕੀ ਆਇਆ ਕਿੱਥੋਂ ਕੀ ਹੈ, ਕਸੀ ਵੀ ਤਾਂ ਹੀ ਜਾਊ।
ਹਾਂ, ਤਾਂ ਹੀ ਹੋ ਜਾਊਗੀ।
ਤੇ ਮੈਂ ਬੈਠਾ ਹੱਸੀ ਜਾਵੇ, ਮੈਨੂੰ ਕਹਿੰਦਾ ਕੀ ਹੋ ਗਿਆ?
ਹੂੰ
ਮੈਂ ਕਿਹਾ ਕੋਈ ਨਹੀਂ, ਤੈਨੂੰ ਫੇਰ ਦੱਸੂ। ਮੈਂ ਕਿਹਾ ਫੇਰ ਇਹਨੂੰ ਮੈਂ ਦੱਸਿਆ, ਮੈਂ ਕਿਹਾ ਬੰਦਾ ਐਂ ਕਰਕੇ ਗਿਆ। ਕਹਿੰਦਾ ਯਾਰ ਬੜਾ ਹਰਾਮੀ ਹੈ।
ਹੂੰ,
ਮੈਂ ਕਿਹਾ ਕੋਈ ਨਹੀਂ, ਕਿਉਂਕਿ ਕੋਈ ਵੀ ਕੰਮ ਹੈ ਜੀ, ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਨਹੀਂ ਹੁੰਦੇ।
ਜਿੱਦੇ ਪਾ ਕੇ ਜਿਹੜਾ
ਚੱਲ
ਬਸ ਠੀਕ ਆ।
ਇੱਧਰ ਫੜ ਕੇ ਰੱਖੀ।
ਹੁਣ ਕਿਹੜਾ ਪੈ ਗਿਆ?
ਹੁਣ ਤੀਜਾ ਦੀ ਜੀ, ਹੁਣ ਦੂਜਾ
ਹੁਣ ਦੂਜਾ।
ਟੇਢਾ ਇੱਧਰ ਨੂੰ ਆਉਂਦਾ ਨਹੀਂ ਸਾਲਾ। ਹੁਣ ਪਹਿਲਾ ਆ ਗਿਆ।
ਇਹ ਪਹਿਲਾ ਹੈ।
ਹਾਂਜੀ, ਹੁਣ ਬੈਕ। ਚੱਲ ਬਾ ਗੋਲੀਆਂ ਉੱਪਰ ਹੀ ਪਾ ਦਾਂਗੇ।
ਹੂੰ।
ਹਾਂ ਵੀ ਅੱਜ।
ਅੱਗੇ ਕਰਤਾ ਸਾਰਾ ਕੰਪਲੀਟ, ਉਹ ਧਰਤਾ ਹਿੱਸੇ ਤੇ। ਹੁਣ ਉਹਨਾਂ ਨੇ ਬੰਦੇ ਦੋਨੇ ਹੀ ਨੇ ਹਿੰਮਤੀ ਬੰਦੇ ਨੇਗੇ, ਤੇ ਇਹ ਨਹੀਂ ਹੈਗਾ ਵੀ ਹੈਲਪ ਡਰਾਈਵਰ ਨੂੰ ਉਡੀਕਦੇ ਹੁਣ। ਉਹ ਦੇਖ ਲਾ, ਦੋਨਾਂ ਨੇ ਮਿੰਟ ਹੀ ਮਾਰਿਆ ਗੇਅਰ ਧਰਨ ਨੂੰ।
ਉਹ ਚੱਕਣਾ ਉਹੀ ਚੀਜ਼ਾਂ ਤੋਂ ਡਰਦਾ, ਜਿਵੇਂ ਹੁਣ ਕਮੈਂਟ ਬਾਜੀ ਆ, ਉਹ ਚੀਜ਼ਾਂ ਤੋਂ ਜ਼ਿਆਦਾ ਚੱਲਦਾ ਹੈ।
ਮੈਨੂੰ ਕਮੈਂਟਬਾਜ਼ੀ ਤਾਂ ਲੋਕਾਂ ਨੇ ਕਰਨੀ ਕਰਨੀ ਆ।
ਉਹਦਾ ਚਾਹੇ ਦੇਖੋ ਜੀ, ਕੋਈ ਚੰਗੀ ਗੱਲ ਆ, ਉਹਦੇ ਨਹੀਂ ਹਟਦੇ।
ਹਾਂ,
ਜਿਹੜੇ ਬੰਦੇ ਦਾ ਫਾਇਦਾ ਹੁੰਦਾ ਉਹ ਕਹਿੰਦਾ ਵੀ ਯਾਰ ਧੰਨਵਾਦ ਤੁਹਾਡਾ, ਕਿ ਨਹੀਂ?
ਹੁਣ ਜਿਹਨੇ ਮੰਨ ਲਾ ਵੀ
ਜਿਹਨੇ ਕੰਮ ਲੈਣਾ ਜੀ, ਉਹ ਤਾਂ ਕਮੈਂਟ ਇਹ ਚ ਆਉਂਦਾ ਹੀ ਨਹੀਂ।
ਹੂੰ।
ਉਹ ਕਮੈਂਟਬਾਜ਼ੀ ਕਰਦੇ ਹੀ ਨਹੀਂਗਾ।
ਹਾਂ
ਉਹ ਕਹਿੰਦਾ ਆਪਾਂ ਕੀ ਲੈਣਾ ਯਾਰ, ਆਪਣਾ ਕੰਮ ਮਿਲ ਗਿਆ ਵੀ ਆਪਣਾ ਕੰਮ ਸਹੀ ਹੋ ਗਿਆ।
ਹਾਂਜੀ ਹਾਂ। ਹੁਣ ਅੱਧਿਆਂ ਨੇ ਤਾਂ ਆਪਣਾ ਵੀਡੀਓ ਦੇਖ ਕੇ ਕੰਮ ਕਰਕੇ ਮਤਲਬ ਬਾਅਦ ਚ ਫੋਨ ਕਰਿਆ ਵੀ ਹਾਂ ਵੀਰੇ ਯਾਰ ਵੀ ਆਹ ਚੀਜ਼ ਤੇ ਤੁਸੀਂ ਆਹ ਵੀਡੀਓ ਪਾਈ ਸੀ, ਤੁਹਾਡਾ ਬਹੁਤ ਧੰਨਵਾਦ।
ਹੂੰ। ਹੁਣ ਜਿਹੜਾ ਉਹ ਸੀਗਾ ਉਦੋਂ ਪਿਛਲੀ ਗੇਰ
ਉਹ ਸਰਸੇ ਵਾਲਾ ਮੁੰਡਾ ਜੀ।
ਸਰਸੇ ਵਾਲਾ, ਉਹ ਵੇਚਣ ਨੂੰ ਤਿਆਰ ਸੀ ਮਸ਼ੀਨ।
ਹਾਂ ਜੀ ਹਾਂ, ਸਹੀ ਗੱਲ ਹੈ ਜੀ।
ਫਿਰ ਇਸ ਵਾਰ ਉਹਦਾ ਰਿਪੇਅਰ ਦਾ ਤੁਹਾਡਾ ਟਾਈਮ ਨਹੀਂ ਲੱਗਿਆ।
ਹਾਂਜੀ।
ਫਿਰ ਜੱਸੀ ਫੋਰਮੈਨ ਦਾ ਚਾਚਾ ਭੇਜਿਆ, ਉਹ ਕਰਕੇ ਆਇਆ ਰਿਪੇਅਰ ਜਾ ਕੇ।
ਅੱਛਾ ਜੀ।
ਉਹ ਧੰਨ ਧੰਨ ਹੀ ਕਰਦਾ, ਕਹਿੰਦਾ ਯਾਰ ਸੀਜ਼ਨ ਹੀ ਨਹੀਂ ਮੇਰਾ ਇਹੋ ਜਿਹਾ ਲੱਗਿਆ ਕਿਤੇ।
ਹਾਂ ਜੀ ਹਾਂ। ਮੈਨੂੰ ਵੀ ਕਰਿਆ ਸੀ ਫੋਨ, ਕਹਿੰਦਾ ਕਿਤੇ ਗੁੱਸੇ ਨਾ ਹੋ ਜੀ। ਮੈਂ ਕਿਹਾ ਇਹ ਗੱਲ ਤੇ ਕਾਹਦਾ ਗੁੱਸਾ ਹੈ? ਮੈਂ ਕਿਹਾ ਭਾਈ ਵਧੀਆ ਤੇਰਾ ਨਿਬੜ ਗਿਆ ਕੰਮ।
ਫਿਰ ਮੌਕੇ ਤੇ ਉਦੋਂ ਹੁਣ ਤੁਹਾਡੇ ਕੋਲੇ ਟਾਈਮ ਨਹੀਂ ਸੀਗਾ।
ਹਾਂ ਜੀ ਹਾਂ।
ਚਲ ਉਹਨੂੰ ਕਹਿ ਤਾ, ਉਹ ਕਹਿੰਦਾ ਚਲ ਮੈਂ ਕਰਿਆ ਆਉਣਾ।
ਟੈਂਪਰੇਰੀ ਜੇ ਕਰਦੇ ਫਿਰ ਕਰ ਦਾਂਗੇ ਇਹਨਾਂ ਨੂੰ ਪੱਕੇ।
ਹੂੰ।
ਦੋ ਕਰਦੇ ਨੇ।
ਚੌੜੇ ਨੂੰ ਬੁਲਾ ਲਾ, ਹੱਥ ਪਾ ਕੇ ਦੇਖੋ।
ਦੋਸਤੋ, ਤੁਹਾਨੂੰ ਇੱਕ ਹੋਰ ਗੱਲ ਆ, ਜਿਹਨੇ ਨੰਨੂ ਤੋਂ ਇਹ ਰਿਪੇਅਰ ਕਰਾਉਣੀ ਆ ਉਹ ਹੁਣੀ ਆਦੇ ਨੰਬਰ ਲਵਾ ਲਓ ਜਿਹਨੇ ਲਵਾਉਣੇ ਨੇ ਭਰਾ ਮੇਰਾ ਬਣ ਕੇ। ਫੇਰ ਮੌਕੇ ਤੇ ਤੁਸੀਂ ਗੁੱਸਾ ਕਰਦੇ ਹੋਗੇ ਵੀ ਯਾਰ ਸਾਡੀ ਰਿਪੇਅਰ ਕਰਨ ਨਹੀਂ ਆਉਂਦੇ, ਫਿਰ ਟਾਈਮ ਲੱਗਦਾ ਹੈ ਨਹੀਂਗਾ। ਹੁਣ ਇਹਨਾਂ ਦੀਆਂ ਆਪਦੀਆਂ ਮਸ਼ੀਨਾਂ ਰਿਪੇਅਰ ਹੋ ਜਾਣਗੀਆਂ ਦੋਨੇ, ਹੁਣ ਲੱਗੇ ਹੋਏ ਨੇ। ਫਿਰ ਨੰਬਰ ਲਵਾਈ ਚੱਲਿਓ, ਆਪੋ ਆਪਦਾ ਕੰਮ ਕਰਾਈ ਚੱਲਿਓ। ਫਿਰ ਤੁਸੀਂ ਲਾਂਭਾ ਮੈਨੂੰ ਦਿੰਦੇ ਹੁੰਦੇ ਹੋ ਵੀ ਯਾਰ ਨੰਨੂ ਆਉਂਦਾ ਨਹੀਂਗਾ। ਨੰਨੂ ਫਿਰ ਕਿੱਥੇ ਆਵੇ ਜਦੋਂ ਤੁਸੀਂ ਮੌਕੇ ਤੇ ਜਮਾਂ ਐਨ ਕੰਮ ਕਹਿੰਦੇ ਹੋ ਵੀ ਸਾਡਾ ਕੰਮ ਕਰਾ, ਹਨਾ?
GairDum ਦਾ ਆ ਗਿਆ ਜੀ।
ਹਾਂ ਨੰਨੂ,
ਹੁਣ ਇੱਕ ਪਾਸੇ ਨੂੰ ਤੁਰਦਾ।
ਇਹ
ਹਾਂ, ਹੁਣ ਇਹ ਉਧਰ ਨੂੰ ਗਿਆ ਹੋਇਆ ਆ, ਚੰਦ ਦੇ ਨਾਲ ਲੱਗਦਾ ਇਹ।
ਠੀਕ ਆ, ਚਾਸੀ ਦੇ ਨਾਲ ਲੱਗ ਗਿਆ।
ਹਾਂ, ਇਹ ਬੰਦੇ ਕੀ ਕਰਦੇ ਨੇ ਅਣਜਾਣਪਣੇ ਚ ਕੱਲੇ ਨੱਟ ਢਿੱਲੇ ਕਰਕੇ ਇੱਥੋਂ ਹਿਲਾ ਲੈਂਦੇ ਨੇ ਇਹਨੂੰ।
ਹਾਂ, ਕੱਲਾ ਹਿਲਾ ਲੈਂਦੇ ਨੇ।
ਹਾਂ, ਪਰ ਤੁਰਦੀ ਸਾਫਟ ਹੁੰਦੀ ਹੈ ਬਾਈ। ਇਹਦਾ ਮੇਨ ਪੱਕਾ ਕੰਮ ਹੁੰਦਾ ਜੀ ਉਧਰ ਦੀ ਸਪੇਸਰ ਪਾਉਣੇ।
ਹਾਂ
ਜੇ ਆਪਾਂ ਉਧਰ ਹਾਊਸਿੰਗ ਦੇ ਵਿੱਚ ਪਾਉਣੇ ਆ ਤਾਂ ਸਾਫਟ ਦੇ ਉੱਤੇ ਨੱਟ ਤੇ ਚੜਾ ਘਟੂਗਾ ਚੂੜੀ ਦਾ।
ਹਾਂ, ਓਕੇ,
ਇੱਧਰ ਹਾਊਸਿੰਗ ਦੇ ਅੰਦਰ ਪਾਉਣੇ ਨੇ।
ਹਾਊਸਿੰਗ ਦੇ ਅੰਦਰ।
ਹਾਂ, ਮਤਲਬ ਬੈਰਿੰਗ ਹੱਥ ਨਾਲ ਪੈਂਦਾ ਕਰਕੇ ਵੀ ਜੇ ਕੱਢਣਾ ਹੀ ਪੈ ਗਿਆ ਦੁਬਾਰੇ ਵੀ ਨਿਕਲਿਆ ਵੀ ਸੌਖਾ।
ਠੀਕ ਆ,
ਮਤਲਬ ਵੈਸੇ ਤਾਂ ਇਹ ਹੱਥ ਨਾਲ ਹੀ ਪੈਂਦੇ ਰੱਖੇ, ਮਤਲਬ ਨਹੀਂ ਆ ਚਾਸੀ ਸਾਰੀ ਵਿੰਗੀ ਹੋ ਜਾਂਦੀ ਆ ਪੂਲਰਾਂ ਨਾਲ।
ਠੀਕ ਆ, ਓਕੇ। ਆ ਫਿਰ ਜੇ ਆਪਾਂ ਟਾਈਟ ਕਰਦੇ ਆ,
ਹਾਂ, ਜੋ ਟਾਇਟ ਪੱਟਦੇ ਆ ਕਿਤੇ ਐਮਰਜੈਂਸੀ ਪੱਟਣਾ ਪੈ ਗਿਆ ਨਾ ਪੱਟਿਆ ਜਾਵੇ ਜੇ।
ਹਾਂ, ਖੱਤੇ 'ਚ ਪੱਟਣਾ ਪੈ ਗਿਆ, ਜਾਨੀ ਕਹਿਣ ਦਾ ਭਾਵ।
ਹਾਂ ਜੀ ਹਾਂ। ਹੁਣ ਜਿਵੇਂ ਇਧਰੋਂ ਪੱਟ ਕੇ ਇਹਦੇ ਵਿੱਚ ਸਪੇਸਰ ਪਾ ਕੇ ਤਾਂ ਇਹ ਸੈਂਟਰ 'ਚ ਆਊਗਾ, ਫਿਰ ਨਾ ਸਾਫਟ ਇੱਧਰ ਉੱਧਰ ਨੂੰ ਭੱਜੇ ਨਾ ਇਹ ਭੱਜੇ।
ਠੀਕ ਆ, ਉਹ ਪੱਕਾ ਕੰਮ ਹੋ ਗਿਆ।
ਹਾਂ, ਹੁਣ ਉਧਰ ਇਹਦੇ ਵਿੱਚ ਸਪੇਸਰ ਪਾਏ ਹੋਏ ਨਾਲੇ ਉਹ ਨਿਕਲ ਜਾਣਗੇ ਗੁੱਲੇ ਵਿੱਚ।
ਓਕੇ,
ਹਾਂ ਜੀ ਹਾਂ।
ਠੀਕ ਠੀਕ ਆ। ਅਗਲਾ ਖੋਲਦਾ ਇੱਥੇ ਖੋਲ ਕੇ ਇੱਧਰ ਨੂੰ ਕਰਕੇ ਫੇਰ ਕਾਸ ਦਿੰਦਾ, ਪਰ ਉਹ ਖੜਦਾ ਨਹੀਂ।
ਹਾਂ, ਬਸ ਸੈਂਟਰ 'ਚ ਕਰਕੇ ਬਸ ਖੜਦਾ ਫੇਰ ਨਹੀਂ ਉਹ।
ਇਹ ਤਾਂ ਗੱਲ ਹੈਗੀ ਆ।
ਇਹ ਇਹ ਚੀਜ਼ ਬਾਜ ਵੀ ਉਦੋਂ ਦਿੰਦੀ ਹੈ ਜਦੋਂ ਮਸ਼ੀਨ ਵੱਟ ਤੋਂ ਟੱਪਦੀ ਹੈ, ਇੱਧਰ ਉੱਧਰ ਉਦੋਂ ਆਵਾਜ਼ ਆਉਂਦੀ ਹੈ।
ਹਾਂ, ਨਾਲ ਲੱਗਦਾ।
ਉਹ ਅਗਲਾ ਕਹਿੰਦਾ ਚੱਲ ਮਾੜੀ ਮੋਟੀ ਕੋਈ ਇੱਟ ਰੋੜਾ ਪਿਆ ਹੋਊਗਾ।
ਹਾਂ,
ਜੇ ਥ੍ਰੈਸ਼ਰ ਦੀਆਂ ਕਾਟਰਾਂ ਢਿੱਲੀਆਂ ਹੋ ਗਈਆਂ ਤਾਂ ਵੀ ਇਹੀ ਐਵੇਂ ਆਵਾਜ਼ ਆਉਣੀ ਹੈ।
ਐਵੇਂ ਆਵਾਜ਼ ਆਉਣੀ ਹੈ, ਸਹੀ ਗੱਲ ਆ।
ਮੁੜ ਕੇ ਜੇ ਆਪਾਂ ਉਹ ਚੀਜ਼ ਤੇ ਗੌਰ ਨਹੀਂ ਕਰਦੇ ਫਿਰ ਵਾਧਾ ਵੱਧਦਾ।
ਵਾਧਾ ਵਾਧਾ ਗਾ, ਇਹ ਤਾਂ ਗੱਲ ਹੈਗੀ ਆ। ਇਹ ਤੁਹਾਨੂੰ ਜਾਣਕਾਰੀ GairDum ਬਾਰੇ ਦਿੱਤੀ ਆ ਦੋਸਤੋ। ਤੇ ਅਸੀਂ ਤਾਂ ਤੁਹਾਨੂੰ ਜਿਹੜੀਆਂ ਸੱਚੀਆਂ ਜਿਹੀਆਂ ਗੱਲਾਂ ਨੇ ਯਾਰ, ਜਿੰਨਾ ਸਾਨੂੰ ਕੰਮ ਆਉਂਦਾ ਸੀ ਉਨੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਨੇ ਹੁੰਦੇ ਆ ਗੱਲ। ਅਸੀਂ ਗੱਲ ਲੁਕੋ ਕੇ ਜੇ ਨਹੀਂ ਰੱਖਦੇ ਵੀ ਯਾਰ ਸਾਨੂੰ ਸੱਦਣਗੇ ਤਾਂ ਦੱਸਣਗੇ, ਅਸੀਂ ਆਪਦੀ ਵੀਡੀਓ 'ਚ ਹੀ ਦੱਸ ਦਿੰਦੇ ਆ ਤੁਹਾਨੂੰ ਵੀ ਇਹਦਾ ਇਸ ਤਰ੍ਹਾਂ ਕੰਮ ਕਰ ਲਿਆ ਕਰੋ। ਠੀਕ ਹੈ ਜੀ, ਠੀਕ ਹੈ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਲਾਈਕ ਕਮੈਂਟ ਕਰਕੇ ਦੱਸਿਓ। ਬਾਕੀ ਜੋਤੀ ਜਿੱਦਣੇ ਖੁੱਲ ਗਿਆ ਜੋਤੀ ਨਾਲ ਫਿਰ ਉਹ
ਹੁਣ ਤੁਸੀਂ ਪਹਿਲਾਂ ਇਹ ਦੱਸੋ ਖਾਣਾ ਪੀਣਾ ਕੀ ਹੈ?
ਕੁਛ ਨਹੀਂ ਖਾਣਾ ਇਸ ਤਾਂ ਵੇਟ ਘਟਾ ਰਹੇ ਹੈਗੇ,
ਡਾਈਟ ਤੇ ਚੱਲਦੀ ਹੈ ਗੱਡੀ।
ਡਾਈਟ ਤੇ ਚੱਲ ਰਿਹਾ ਕੰਮ।
ਆ ਜੀਰੀ ਬਲ ਲਾਈ ਹੋਈ ਖੋਲੀ ਨਹੀਂ ਇੰਨੀ।
ਖੋਲੀ ਨਹੀਂ ਇੰਨੀ। ਅੱਛਾ, ਇਹ ਕਲੱਚ ਵਾਲੀ ਸਾਫਟ ਇੱਧਰ ਦੀ ਪੈ ਜਾਂਦੀ ਆ।
ਹਾਂ ਜੀ ਹਾਂ। ਨਹੀਂ ਥੋੜਾ
ਦੋਸਤੋ ਫਿਰ ਤੁਸੀਂ ਕਹੋਗੇ ਆਪਦੀਆਂ ਮਸ਼ੀਨਾਂ ਰੱਖੀਆਂ ਨੇ, ਤੈਨੂੰ ਇੰਨਾ ਨਹੀਂ ਪਤਾ ਵੀ ਸਾਫਟ ਕਿੱਧਰ। ਪਤਾ ਮੈਨੂੰ ਹੈਗਾ ਵੀ ਸਾਫਟ ਇੱਧਰ ਦੀ ਪੈਂਦੀ ਹੈ। ਇਹ ਤਾਂ ਇੱਕ ਸੋਨੂੰ ਦੱਸਣ ਦਾ ਕਾਰਨ ਹੈਗਾ ਵੀ ਸੋਨੂੰ ਦੱਸਦੀ ਹੈ ਵੀ ਸਾਫਟ ਐਂ ਪੈ ਜਾਂਦੀ ਹੁੰਦੀ ਹੈਗੀ।
ਸਹੀ ਹੈ।
ਆ ਗਿਆ ਬਰਾਬਰ। ਬਸ ਬਹੁਤ ਆ। ਲੋਕੀ ਆ ਫੜੇ ਬਸ ਦੇ ਦੇ।
ਠੀਕ ਆ।
ਇੱਕ ਹੋਰ।